ਇਹ ਅੰਮ੍ਰਿਤਸਰ ਜਾ ਰਹੇ ਤਾਂ हमको ਬਹੁਤ ਬੜੀ ਮੁਸ਼ਕਿਲ ਹੋਈ ਹੈ। ਇਹ ਇਸ ਕਿ ਧਰਨਾ ਦਿੱਤਾ ਗਿਆ ਅਤੇ ਉਹਦੇ ਕਰਕੇ ਸਾਨੂੰ ਬੜਾ ਨੁਕਸਾਨ ਹੋਇਆ ਅਤੇ ਬਹੁਤ ਜ਼ਰੂਰੀ ਕੰਮ ਸੀ, ਜਾਣਾ ਸੀਗਾ। ਇਸ ਕਰਕੇ ਹਮ ਬਾਈ ਕਾਰ ਜਾ ਰਹੇ ਹਾਂ।
ਮੇਰਾ ਨਾਮ ਸੁਸ਼ੀਲ ਕੁਮਾਰ ਹੈ। ਅਸੀਂ ਅਸੀਂ ਪਠਾਨਕੋਟ ਰਹਿਣ ਵਾਲੇ ਸੀ। ਅੱਜ ਅਸੀਂ ਬਿਆਸ ਜਾਣਾ ਸੀ ਅਸੀਂ, ਤੇ ਅਸੀਂ ਬਿਆਸ ਜਾਂਦੇ ਆ ਕੇ ਬੱਸ ਸਟੈਂਡ ਜਾ ਕੇ ਦੇਖਿਆ ਸੀ ਕਿ ਬੱਸਾਂ ਨਾ ਰੋਡਵੇਜ਼ ਹੀ ਚੱਲ ਰਹੀ ਹੈ ਕੋਈ, ਨਾ ਪ੍ਰਾਈਵੇਟ ਬੱਸਾਂ ਚੱਲ ਰਹੀਆਂ, ਜਿਸ ਕਰਕੇ ਸਾਨੂੰ ਬਹੁਤ ਮੁਸ਼ਕਲ ਹੋ ਰਹੀ ਹੈ। ਤੇ ਹੁਣ ਅਸੀਂ ਕਾਰ ਹਾਇਰ ਕਰਨ ਲੱਗੇ ਹਾਂ ਜਿਹਦੇ 'ਚ ਅਸੀਂ ਬਿਆਸ ਜਾ ਸਕੀਏ। ਤੇ ਇਹ ਧਰਨੇ ਕਰਕੇ ਅਸੀਂ ਬਹੁਤ ਸਾਨੂੰ ਨੁਕਸਾਨ ਹੋ ਰਿਹਾ, ਅਸੀਂ ਗੁਰੂ ਘਰ ਵੀ ਨਹੀਂ ਜਾ ਸਕਦੇ ਆਪਣੇ।
ਅਵਤਾਰ ਸਿੰਘ ਡਰਾਈਵਰ ਆ ਜੀ ਬੱਸ ਦੇ। ਪਰੇਸ਼ਾਨੀ ਇਹੀ ਆ ਵੀ ਸਰਕਾਰ ਨੂੰ ਕਿਸਾਨਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਵਾਰ-ਵਾਰ ਕਰਦੇ ਆ, ਇਹਦਾ ਕੁਛ ਨਿਬੇੜਨਾ ਚਾਹੀਦਾ। ਇਹ 'ਚ ਪਬਲਿਕ ਦੀ ਬਹੁਤ ਖੱਜਲ ਖੁਆਰੀ ਹੁੰਦੀ ਆ, ਪਰੇਸ਼ਾਨ ਹੁੰਦੇ ਆ ਲੋਕ। ਜਿਸ ਤਰ੍ਹਾਂ ਸਾਡੇ ਨਾਲ ਵਤੀਰਾ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ, ਇਹ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਇਹ ਕੋਈ ਵੱਡੀ ਮੰਗ ਨਹੀਂ ਗੀ ਜਿਹੜੀ ਐਮਐਸਪੀ ਆ, ਇਹ ਕੋਈ ਏਡੀ ਵੱਡੀ ਮੰਗ ਨਹੀਂ ਗੀ, ਬਹੁਤ ਹੀ ਵਧੀਆ। ਸਰਕਾਰ ਜੇ ਐਮਐਸਪੀ ਸਾਨੂੰ ਦਿੰਦੀ ਆ, ਖਰੀਦਦੀ ਆ, ਤੇ ਉਹ ਕਿਤੇ ਖਰੀਦ ਕੇ ਮਤਲਬ ਨਸ਼ਟ ਤੇ ਨਹੀਂ ਕਰਦੀ। ਦੁਬਾਰਾ ਜਿਹੜਾ ਉਸ, ਮਤਲਬ ਅਨਾਜ ਆ ਉਹ ਵੇਚਦੀ ਆ। ਐਮਐਸਪੀ ਕੋਈ ਜੈ- ਨਜਾਇਜ਼ ਨਹੀਂ ਹੈ, ਜਾਇਜ਼ ਮੰਗ ਆ। ਕਿਸਾਨਾਂ ਦੇ ਨਾਲ ਬਹਿ ਕੇ ਮੀਟਿੰਗ ਕਰਕੇ ਇਹਨੂੰ ਨਿਬੇੜਨਾ ਚਾਹੀਦਾ। ਜਿਹੜਾ ਸਾਡੇ ਨਾਲ ਹਰਿਆਣੇ ਵਾਲਿਆਂ ਵੱਲੋਂ ਮਤਲਬ ਕੀਤਾ ਜਾ ਰਿਹਾ, ਸਰਕਾਰ ਕਰਾਉਂਦੀ ਪਈ, ਇਹ ਵੀ ਨਹੀਂ ਕਰਨਾ ਚਾਹੀਦਾ। ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਜੋ ਮਾਵਾਂ ਦੇ ਪੁੱਤਾਂ ਨੂੰ ਗੋਲੀਆਂ ਲੱਗੀਆਂ, ਅੱਥਰੂ ਗੈਸ ਨਾਲ ਅੱਖਾਂ ਖਰਾਬ ਹੋ ਗਈਆਂ, ਉਹਨਾਂ ਦੀ ਭਰਪਾਈ ਕੌਣ ਕਰੂ? ਸਰਕਾਰ ਕਰੂਗੀ? ਟਰਾਂਸਪੋਰਟਰਾਂ ਦਾ ਨੁਕਸਾਨ ਤੇ ਹੁੰਦਾ ਹੀ ਪਿਆ ਆ, ਪਰ ਸਾਨੂੰ ਸਾਥ ਤੇ ਦੇਣਾ ਹੀ ਪੈਣਾ ਹੈ ਨਾ। ਜੇ ਸਾਥ ਅਸੀਂ ਨਹੀਂ ਦੇਵਾਂਗੇ ਤੇ ਕੌਣ ਦਊਗਾ? ਟਰਾਂਸਪੋਰਟਰ ਵੀ ਤੇ ਕਿਸਾਨ ਹੀ ਆ। ਕਿਸਾਨ ਕਿਸਾਨ ਦੇ ਨਾਲ, ਮਜ਼ਦੂਰ ਕਿਸਾਨ ਏਕਤਾ ਜਿਹੜੀ ਆ, ਸਾਰੇ ਹੀ ਖੜੇ ਆ, ਦਿੱਲੀ ਕੂਚ ਕਰਨ ਵਾਸਤੇ ਬਿਲਕੁਲ ਤਿਆਰ ਨੇ। ਜਿਸ ਤਰ੍ਹਾਂ ਸਾਡੀ ਖਹਿਰਾ ਟਰਾਂਸਪੋਰਟ ਆ, ਉਹਨਾਂ ਨੇ ਬੱਸ ਭੇਜ ਦਿੱਤੀ ਆ ਦਿੱਲੀ ਨੂੰ ਲੈ ਕੇ ਲੋਕਾਂ ਨੂੰ ਜਾ ਰਿਹਾ, ਇਸੇ ਤਰ੍ਹਾਂ ਸਾਰੇ ਹੀ ਜਾਣਗੇ। ਸਰਕਾਰ ਨੂੰ ਬਹਿ ਕੇ ਨਿਬੇੜਨਾ ਚਾਹੀਦਾ, ਮੀਟਿੰਗਾਂ ਇੰਨੀਆਂ ਨਹੀਂ ਕਰਨੀਆਂ ਚਾਹੀਦੀਆਂ। ਅੱਗੇ ਵੀ ਬੱਤੀ ਮੀਟਿੰਗਾਂ ਹੋਈਆਂ, ਦੋ ਸਾਲ ਲੰਘ ਚੁੱਕੇ ਆ, ਕੋਈ ਉਹਦਾ ਫਾਇਦਾ ਆਇਆ? ਕੋਈ ਨਹੀਂ। ਸਰਕਾਰ ਹਰ ਵਾਰੀ ਮੁੱਕਰਦੀ ਆ। ਇਹ ਸਰਕਾਰ ਸੋਸ਼ੇਬਾਜ਼ੀ ਆ। ਸਾਡੇ ਵੱਲੋਂ ਪੁਰਜ਼ੋਰ ਬੇਨਤੀ ਆ ਕਿ ਮੋਦੀ ਸਾਹਿਬ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।
ਇਹ ਅੰਮ੍ਰਿਤਸਰ ਜਾ ਰਹੇ ਤਾਂ हमको ਬਹੁਤ ਬੜੀ ਮੁਸ਼ਕਿਲ ਹੋਈ ਹੈ। ਇਹ ਇਸ ਕਿ ਧਰਨਾ ਦਿੱਤਾ ਗਿਆ ਅਤੇ ਉਹਦੇ ਕਰਕੇ ਸਾਨੂੰ ਬੜਾ ਨੁਕਸਾਨ ਹੋਇਆ ਅਤੇ ਬਹੁਤ ਜ਼ਰੂਰੀ ਕੰਮ ਸੀ, ਜਾਣਾ ਸੀਗਾ। ਇਸ ਕਰਕੇ ਹਮ ਬਾਈ ਕਾਰ ਜਾ ਰਹੇ ਹਾਂ।
ਮੇਰਾ ਨਾਮ ਸੁਸ਼ੀਲ ਕੁਮਾਰ ਹੈ। ਅਸੀਂ ਅਸੀਂ ਪਠਾਨਕੋਟ ਰਹਿਣ ਵਾਲੇ ਸੀ। ਅੱਜ ਅਸੀਂ ਬਿਆਸ ਜਾਣਾ ਸੀ ਅਸੀਂ ਤੇ ਅਸੀਂ ਬਿਆਸ ਜਾਂਦੇ ਆ ਕੇ ਬੱਸ ਸਟੈਂਡ ਜਾ ਕੇ ਦੇਖਿਆ ਸੀ ਕਿ ਬੱਸਾਂ ਨਾ ਰੋਡਵੇਜ਼ ਹੀ ਚੱਲ ਰਹੀ ਹੈ ਕੋਈ, ਨਾ ਪ੍ਰਾਈਵੇਟ ਬੱਸਾਂ ਚੱਲ ਰਹੀਆਂ, ਜਿਸ ਕਰਕੇ ਸਾਨੂੰ ਬਹੁਤ ਮੁਸ਼ਕਲ ਹੋ ਰਹੀ ਹੈ। ਤੇ ਹੁਣ ਅਸੀਂ ਕਾਰ ਹਾਇਰ ਕਰਨ ਲੱਗੇ ਹਾਂ ਜਿਹਦੇ 'ਚ ਅਸੀਂ ਬਿਆਸ ਜਾ ਸਕੀਏ। ਤੇ ਇਹ ਧਰਨੇ ਕਰਕੇ ਅਸੀਂ ਬਹੁਤ ਸਾਨੂੰ ਨੁਕਸਾਨ ਹੋ ਰਿਹਾ, ਅਸੀਂ ਗੁਰੂ ਘਰ ਵੀ ਨਹੀਂ ਜਾ ਸਕਦੇ ਆਪਣੇ।
ਅਵਤਾਰ ਸਿੰਘ ਡਰਾਈਵਰ ਹੈ ਜੀ ਬੱਸ ਦੇ। ਪਰੇਸ਼ਾਨੀ ਇਹੀ ਆ ਵੀ ਸਰਕਾਰ ਨੂੰ ਕਿਸਾਨਾਂ ਦੇ ਨਾਲ ਜਿਹੜੀਆਂ ਮੀਟਿੰਗਾਂ ਵਾਰ-ਵਾਰ ਕਰਦੇ ਆ, ਇਹਦਾ ਕੁਛ ਨਿਬੇੜਨਾ ਚਾਹੀਦਾ। ਇਹ 'ਚ ਪਬਲਿਕ ਦੀ ਬਹੁਤ ਖੱਜਲ ਖੁਆਰੀ ਹੁੰਦੀ ਆ, ਪਰੇਸ਼ਾਨ ਹੁੰਦੇ ਆ ਲੋਕ। ਜਿਸ ਤਰ੍ਹਾਂ ਸਾਡੇ ਨਾਲ ਵਤੀਰਾ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ, ਇਹ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ। ਇਹ ਕੋਈ ਵੱਡੀ ਮੰਗ ਨਹੀਂ ਗੀ ਜਿਹੜੀ ਐਮ ਐਸ ਪੀ ਆ, ਇਹ ਕੋਈ ਐਡੀ ਵੱਡੀ ਮੰਗ ਨਹੀਂ ਗੀ, ਬਹੁਤ ਹੀ ਵਧੀਆ। ਸਰਕਾਰ ਜੇ ਐਮ ਐਸ ਪੀ ਸਾਨੂੰ ਦਿੰਦੀ ਆ, ਖਰੀਦਦੀ ਆ, ਤੇ ਉਹ ਕਿਤੇ ਖਰੀਦ ਕੇ ਮਤਲਬ ਨਸ਼ਟ ਤੇ ਨਹੀਂ ਕਰਦੀ, ਦੁਬਾਰਾ ਜਿਹੜਾ ਮਤਲਬ ਅਨਾਜ ਆ ਉਹ ਵੇਚਦੀ ਆ। ਐਮ ਐਸ ਪੀ ਕੋਈ ਨਜਾਇਜ਼ ਨਹੀਂ ਹੈ, ਜਾਇਜ਼ ਮੰਗ ਆ। ਕਿਸਾਨਾਂ ਦੇ ਨਾਲ ਬਹਿ ਕੇ ਮੀਟਿੰਗ ਕਰਕੇ ਇਹਨੂੰ ਨਿਬੇੜਨਾ ਚਾਹੀਦਾ।
ਗੋਲੀਆਂ ਗਾਲੀਆਂ ਨਾ ਚਲਾਓ।
ਜਿਹੜਾ ਸਾਡੇ ਨਾਲ ਹਰਿਆਣੇ ਵਾਲਿਆਂ ਵੱਲੋਂ ਮਤਲਬ ਕੀਤਾ ਜਾ ਰਿਹਾ, ਸਰਕਾਰ ਕਰਾਉਂਦੀ ਪਈ, ਇਹ ਵੀ ਨਹੀਂ ਕਰਨਾ ਚਾਹੀਦਾ। ਗੋਲੀਆਂ ਨਹੀਂ ਚਲਾਉਣੀਆਂ ਚਾਹੀਦੀਆਂ। ਜੋ ਮਾਵਾਂ ਦੇ ਪੁੱਤਾਂ ਨੂੰ ਗੋਲੀਆਂ ਲੱਗੀਆਂ, ਅੱਥਰੂ ਗੈਸ ਨਾਲ ਅੱਖਾਂ ਖਰਾਬ ਹੋ ਗਈਆਂ, ਉਹਨਾਂ ਦੀ ਭਰਪਾਈ ਕੌਣ ਕਰੂ? ਸਰਕਾਰ ਕਰੂਗੀ? ਟਰਾਂਸਪੋਰਟਰਾਂ ਦਾ ਨੁਕਸਾਨ ਤੇ ਹੁੰਦਾ ਹੀ ਪਿਆ ਆ, ਪਰ ਸਾਨੂੰ ਸਾਥ ਤੇ ਦੇਣਾ ਹੀ ਪੈਣਾ ਹੈ ਨਾ। ਜੇ ਸਾਥ ਅਸੀਂ ਨਹੀਂ ਦੇਵਾਂਗੇ ਤੇ ਕੌਣ ਦਊਗਾ? ਟਰਾਂਸਪੋਰਟਰ ਵੀ ਤੇ ਕਿਸਾਨ ਹੀ ਆ। ਕਿਸਾਨ ਕਿਸਾਨ ਦੇ ਨਾਲ, ਮਜ਼ਦੂਰ ਕਿਸਾਨ ਏਕਤਾ ਜਿਹੜੀ ਆ, ਸਾਰੇ ਹੀ ਖੜੇ ਆ, ਦਿੱਲੀ ਕੂਚ ਕਰਨ ਵਾਸਤੇ ਬਿਲਕੁਲ ਤਿਆਰ ਨੇ। ਜਿਸ ਤਰ੍ਹਾਂ ਸਾਡੀ ਖਹਿਰਾ ਟਰਾਂਸਪੋਰਟ ਆ, ਉਹਨਾਂ ਨੇ ਬੱਸ ਭੇਜ ਦਿੱਤੀ ਆ, ਦਿੱਲੀ ਨੂੰ ਲੈ ਕੇ ਲੋਕਾਂ ਨੂੰ ਜਾ ਰਿਹਾ, ਇਸੇ ਤਰ੍ਹਾਂ ਸਾਰੇ ਹੀ ਜਾਣਗੇ। ਸਰਕਾਰ ਨੂੰ ਬਹਿ ਕੇ ਨਿਬੇੜਨਾ ਚਾਹੀਦਾ, ਮੀਟਿੰਗਾਂ ਇੰਨੀਆਂ ਨਹੀਂ ਕਰਨੀਆਂ ਚਾਹੀਦੀਆਂ। ਅੱਗੇ ਵੀ ਬੱਤੀ ਮੀਟਿੰਗਾਂ ਹੋਈਆਂ, ਦੋ ਸਾਲ ਲੰਘ ਚੁੱਕੇ ਆ, ਕੋਈ ਉਹਦਾ ਫਾਇਦਾ ਆਇਆ? ਕੋਈ ਨਹੀਂ। ਸਰਕਾਰ ਹਰ ਵਾਰੀ ਮੁੱਕਰਦੀ ਆ। ਇਹ ਸਰਕਾਰ ਸੋਸ਼ੇਬਾਜ਼ੀ ਆ। ਸਾਡੇ ਵੱਲੋਂ ਪੁਰਜ਼ੋਰ ਬੇਨਤੀ ਆ ਕਿ ਮੋਦੀ ਸਾਹਿਬ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ।